ਸਤਿ ਸ਼੍ਰੀ ਅਕਾਲ ਜੀ। Bhatia Entertainment 7625 ਦੇ ਵਿੱਚ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ ਤੁਹਾਡੇ ਨਾਲ ਇੱਕ ਇਹੋ ਜਿਹੇ ਸ਼ਖਸ ਬਾਰੇ ਜਿਸ ਦੇ ਬਾਰੇ ਤੁਸੀਂ ਸ਼ਾਇਦ ਕਦੇ ਨਹੀਂ ਸੁਣਿਆ ਹੋਵੇਗਾ। ਜੀ ਹਾਂ, ਬਿਲਕੁਲ। ਮੈਂ ਸਭ ਤੋਂ ਪਹਿਲਾਂ ਤੁਹਾਨੂੰ ਪੁੱਛਣਾ ਚਾਹਾਂਗਾ ਕਿ ਤੁਹਾਡੀ ਮੰਥਲੀ ਇਨਕਮ ਕਿੰਨੀ ਹੈ, ਤੁਸੀਂ ਮਹੀਨੇ ਦਾ ਕਿੰਨਾ ਕੁ ਕਮਾ ਲੈਂਦੇ ਹੋ? ਤੁਹਾਡੇ ਵਿੱਚੋਂ ਕਈਆਂ ਦਾ ਜਵਾਬ ਹੋਏਗਾ ਅਸੀਂ 20,000, 30,000, 50,000, ਜ਼ਿਆਦਾ ਛਾਲ ਮਾਰ ਤੁਸੀਂ ਕਹੋਗੇ ਅਸੀਂ 60,000 ਰੁਪਏ ਮਹੀਨਾ ਕਮਾ ਲੈਂਦੇ ਹਾਂ। ਅਤੇ ਹੁਣ ਆਪਾਂ ਆ ਜਾਂਦੇ ਹਾਂ ਬਚਤ ਦੇ ਉੱਤੇ। ਹੁਣ ਮੈਂ ਤੁਹਾਨੂੰ ਪੁੱਛਾਂਗਾ ਤੁਸੀਂ ਇਸ ਵਿੱਚੋਂ ਕਿੰਨੇ ਕੁ ਦੀ ਬਚਤ ਕਰ ਲੈਂਦੇ ਹੋ, ਕਿੰਨੇ ਕੁ ਦੀ ਸੇਵਿੰਗ ਕਰ ਲੈਂਦੇ ਹੋ? ਤੁਹਾਡਾ ਜਵਾਬ ਹੋਏਗਾ ਅਸੀਂ 60,000 ਦੇ ਵਿੱਚੋਂ 20,000, 30,000 ਜਾਂ 15,000 ਰੁਪਇਆ ਜਾਂ ਜ਼ਿਆਦਾ ਛਾਲ ਮਾਰ ਕੇ 35,000 ਰੁਪਇਆ ਮਹੀਨੇ ਦੀ ਅਸੀਂ ਸੇਵਿੰਗ ਕਰ ਲੈਂਦੇ ਹਾਂ, ਉਹ ਵੀ ਬਹੁਤ ਰੀਅਰ ਹੋਏਗਾ। ਅਤੇ ਹੁਣ ਮੈਂ ਤੁਹਾਡੇ ਨਾਲ ਗੱਲ ਕਰਾਂਗਾ ਇੱਕ ਇਹੋ ਜਿਹੇ ਸ਼ਖਸ ਬਾਰੇ ਜਿਹੜਾ ਕਿ 60 ਤੋਂ 70,000 ਰੁਪਇਆ ਮਹੀਨਾ ਕਮਾਉਂਦਾ ਜ਼ਰੂਰ ਹੈ, ਪਰ ਉਹਦੀ ਖਰਚੀ 1 ਰੁਪਏ ਦੀ ਵੀ ਨਹੀਂ ਹੈ, ਜਿਹੜਾ ਕਿ ਸਾਰੇ ਦੇ ਸਾਰੇ ਪੈਸੇ ਬਚਾਉਂਦਾ ਹੈ। 60 ਤੋਂ 70,000 ਜਿਹੜਾ ਮਹੀਨਾ ਕਮਾਉਂਦਾ ਹੈ, ਸਾਰਿਆਂ ਦੀ ਸੇਵਿੰਗ ਕਰਦਾ ਹੈ ਟੋਟਲੀ। ਆਖਿਰਕਾਰ ਇਹ ਕਿਵੇਂ ਹੋ ਸਕਦਾ ਹੈ? ਜੀ ਹਾਂ, ਬਿਲਕੁਲ ਹੋ ਸਕਦਾ ਹੈ। ਉਸ ਸ਼ਖਸ ਬਾਰੇ ਮੈਂ ਤੁਹਾਨੂੰ ਦੱਸਦਾ ਹਾਂ। ਉਸ ਸ਼ਖਸ ਦਾ ਨਾਮ ਹੈ Bharat jain, ਜੋ ਕਿ ਮੁੰਬਈ ਦਾ ਰਹਿਣ ਵਾਲਾ ਹੈ। ਜੋ ਕਿ ਆਪਾਂ ਉਹਦੇ ਕਾਰੋਬਾਰ ਦੀ ਗੱਲ ਕਰੀਏ ਤਾਂ ਉਹ ਨਾ ਕੋਈ ਬਿਜ਼ਨਸਮੈਨ ਹੈ, ਨਾ ਕੋਈ ਕਾਰੋਬਾਰੀ ਹੈ, ਨਾ ਕਿਸੇ ਚੀਜ਼ ਦਾ ਵਪਾਰ ਕਰਦਾ ਹੈ। ਉਹ ਕੰਮ ਕਰਦਾ ਹੈ ਸਿਰਫ ਔਰ ਸਿਰਫ ਭੀਖ ਮੰਗਣ ਦਾ। ਜੀ ਹਾਂ, ਬਿਲਕੁਲ। ਉਹ Bharat jain ਜਿਹੜਾ 60 ਤੋਂ 70,000 ਰੁਪਏ ਮਹੀਨਾ ਕਮਾਉਂਦਾ ਹੈ, ਉਹ ਭੀਖ ਮੰਗਣ ਦਾ ਕੰਮ ਕਰਦਾ ਹੈ। ਉਹਦੀ ਰੋਜ਼ ਦੀ ਇਨਕਮ ਹੈ, ਰੋਜ਼ ਦੀ ਕਮਾਈ ਹੈ 20 ਤੋਂ 2000 ਤੋਂ 2500 ਰੁਪਏ ਰੋਜ਼ ਦੀ ਉਸ ਦੀ ਕਮਾਈ ਹੈ ਅਤੇ 60 ਤੋਂ 70,000 ਰੁਪਏ ਮਹੀਨਾ ਉਹ ਕਮਾਉਂਦਾ ਹੈ, ਸੇਵ ਕਰਦਾ ਹੈ। ਇਸ ਦੇ ਇਲਾਵਾ ਉਸ ਸ਼ਖਸ ਦੇ 2 ਫਲੈਟ ਵੀ ਨੇ ਅਤੇ 2 ਦੁਕਾਨਾਂ ਵੀ ਨੇ ਜਿਹੜੇ ਕਿ ਉਹਨੇ ਕਿਰਾਏ 'ਤੇ ਦਿੱਤੇ ਹੋਏ, ਜਿਸ ਤੋਂ ਉਹਦੀ ਕਮਾਈ ਹੁੰਦੀ ਹੈ। ਦੂਜਾ 2000 ਤੋਂ 2500 ਰੁਪਇਆ, 3000 ਰੁਪਏ ਦਾ ਰੋਜ਼ ਦਾ ਉਹ ਕੰਮ ਕਰਦਾ ਹੈ। ਆਪਾਂ ਹੁਣ ਗੱਲ ਕਰਦੇ ਹਾਂ ਉਸ ਸ਼ਖਸ ਦੇ ਪਰਿਵਾਰ ਬਾਰੇ। ਉਸ ਸ਼ਖਸ ਦੇ ਪਰਿਵਾਰ ਦੇ ਵਿੱਚ ਭਾਈ ਭੈਣ ਹੈ ਜਿਨ੍ਹਾਂ ਦਾ ਆਪਣਾ ਕਾਰੋਬਾਰ ਹੈ, ਕਾਰੋਬਾਰੀ ਨੇ, ਅਤੇ ਉਸ ਦੇ 2 ਬੱਚੇ ਵੀ ਨੇ। ਉਹ ਸ਼ਾਦੀਸ਼ੁਦਾ ਹੈ। ਉਸ ਦੇ 2 ਬੱਚੇ ਵੀ ਨੇ ਜੋ ਕਿ ਕਨਵੈਂਟ ਸਕੂਲ ਦੇ ਵਿੱਚ ਪੜ੍ਹਦੇ ਨੇ। ਜੀ ਹਾਂ, ਬਿਲਕੁਲ, ਉਸ ਭਿਖਾਰੀ ਦੇ ਬੱਚੇ ਕਨਵੈਂਟ ਸਕੂਲ ਦੇ ਵਿੱਚ ਪੜ੍ਹਦੇ ਨੇ। ਅਸੀਂ ਹੁਣ ਉਸ ਦੀ ਨੈਟ ਵਰਥ ਦੀ ਗੱਲ ਕਰੀਏ, ਉਸ ਦੀ ਨੈਟ ਵਰਥ ਹੈ 7.5 ਕਰੋੜ ਤੋਂ ਪਲੱਸ, ਕਰੀਬਨ ਕਰੀਬਨ 1 ਮਿਲੀਅਨ ਡਾਲਰ ਤੋਂ ਵੀ ਪਾਰ ਉਸ ਸ਼ਖਸ ਦੀ ਸਾਲਾਨਾ ਇਨਕਮ ਹੈ।
ਉਸ ਤੋਂ ਪੁੱਛਣ 'ਤੇ ਹੀ ਪਤਾ ਲੱਗਿਆ, ਉਸ ਦਾ ਕਹਿਣਾ ਸੀ ਕਿ ਮੈਂ ਛੋਟਾ ਸੀ, ਮੇਰੇ ਪਰਿਵਾਰ ਕੋਲ, ਮੇਰੇ ਫਾਦਰ ਸਾਹਿਬ ਕੋਲ ਮੈਨੂੰ ਪੜ੍ਹਾਉਣ ਜੋਗੇ ਪੈਸੇ ਨਹੀਂ ਸੀ। ਗਰੀਬੀ ਦੇ ਕਾਰਨ ਉਸਨੇ ਭੀਖ ਮੰਗਣੀ ਸ਼ੁਰੂ ਕਰਤੀ ਅਤੇ ਹੁਣ ਉਹਨੂੰ 40 ਤੋਂ 45 ਸਾਲ ਹੋ ਗਏ ਨੇ ਭੀਖ ਮੰਗਦੇ ਹੋਇਆ ਅਤੇ ਉਸ ਸ਼ਖਸ ਦੀ ਉਮਰ ਹੈ 54 ਸਾਲ। ਅਤੇ ਉਸਦੇ ਘਰਦਿਆਂ ਨੇ ਬੜੀ ਵਾਰ ਉਹਨੂੰ ਕਿਹਾ, ਉਸਦੇ ਬੱਚਿਆਂ ਨੇ ਕਿਹਾ, ਉਹਦੇ ਭੈਣ ਭਾਈਆਂ ਨੇ ਕਿਹਾ, ਸਗੇ ਸੰਬੰਧੀਆਂ ਨੇ ਕਿਹਾ, ਬਈ ਤੂੰ ਭੀਖ ਮੰਗਣੀ ਬੰਦ ਕਰ ਦੇ। ਉਹ ਕਹਿੰਦਾ ਮੈਂ ਭੀਖ ਮੰਗਣੀ ਨਹੀਂ ਛੱਡ ਸਕਦਾ। ਇਸ ਦਾ ਕਾਰਨ ਪੁੱਛਣ 'ਤੇ ਉਹਦਾ ਜਵਾਬ ਸੀ, ਜਿਸ ਦਿਨ ਮੈਂ ਘਰੇ ਬਹਿ ਜਾਂਦਾ, ਮੈਂ ਭੀਖ ਨਹੀਂ ਮੰਗਦਾ, ਉਸ ਦਿਨ ਮੈਂ ਬਿਮਾਰ ਹੋ ਜਾਂਦਾ ਵਾਂ, ਮੇਰੀ ਤਬੀਅਤ ਖਰਾਬ ਹੋਈ, ਮੈਨੂੰ ਬੁਖਾਰ ਹੋ ਜਾਂਦਾ ਹੈ, ਨਮੂਨੀਆ ਹੋ ਜਾਂਦਾ ਹੈ। ਉਸ ਭਿਖਾਰੀ ਦਾ ਕਹਿਣਾ ਸੀ। ਇੱਕ ਭੀਖ ਮੰਗਣਾ ਵੀ ਇੱਕ ਚਸਕਾ ਹੈ, ਲਾਲਚ ਹੈ। ਉਸ ਦਾ ਕਹਿਣਾ ਹੈ ਕਿ ਭੀਖ ਮੰਗ ਮੰਗ ਕੇ ਹੀ ਮੈਂ ਇਸ ਉਮਰ ਤੱਕ ਪਹੁੰਚਿਆ ਹਾਂ, ਇਸ ਥਾਂ 'ਤੇ ਪਹੁੰਚਿਆ ਜਿਸ ਮੁਕਾਮ 'ਤੇ ਅੱਜ ਮੈਂ ਹਾਂ। ਪੂਰੀ ਦੁਨੀਆ ਦੇ ਵਿੱਚ ਸਭ ਤੋਂ ਵੱਡੇ ਰਿਚੈਸਟ ਦੇ ਵਿੱਚ, ਪੂਅਰ ਬਿਗਰਸ ਦੇ ਵਿੱਚ ਇਸ ਸ਼ਖਸ ਦਾ ਨਾਮ ਆਉਂਦਾ ਹੈ ਪਹਿਲੇ ਨੰਬਰ 'ਤੇ, Bharat jain। ਇਸ ਦੇ ਇਲਾਵਾ ਆਪਾਂ ਗੱਲ ਕਰਦੇ ਹਾਂ ਤੁਹਾਡੇ ਨਾਲ ਸਵਰਗ ਤੋਂ ਆਏ ਹੋਏ ਘੋੜੇ ਬਾਰੇ। ਜੀ ਹਾਂ, ਬਿਲਕੁਲ ਸਵਰਗ ਤੋਂ ਆਏ ਹੋਏ ਘੋੜੇ ਦੀ ਗੱਲ ਅਸੀਂ ਕਰਨ ਲੱਗੇ ਹਾਂ। ਤਾਂ ਇਸ ਨੂੰ ਅਸੀਂ ਸਵਰਗ ਤੋਂ ਆਇਆ ਹੋਇਆ ਘੋੜਾ ਕਿਉਂ ਕਹਿੰਦੇ ਹਾਂ, ਇਹ ਤੁਸੀਂ ਅੱਖਾਂ ਨਾਲ ਆਹ ਵੀਡੀਓ ਨੂੰ ਦੇਖੋ, ਫਿਰ ਉਹਦੇ ਬਾਅਦ ਆਪਾਂ ਕੁਝ ਗੱਲਬਾਤ ਕਰਾਂਗੇ। ਆਹ ਦੇਖੋ ਘੋੜੇ ਦੀ ਚਮਕ ਦਮਕ ਤੇ ਕੱਦ ਕਾਠ ਘੋੜੇ ਦਾ ਦੇਖੋ। ਇਸ ਘੋੜੇ ਨੂੰ ਸਵਰਗ ਤੋਂ ਆਇਆ ਹੋਇਆ ਘੋੜਾ ਕਿਉਂ ਕਿਹਾ ਜਾਂਦਾ ਹੈ? ਇਹ ਘੋੜਾ ਪੂਰੀ ਦੁਨੀਆ ਦੇ ਵਿੱਚ ਇਕਲੌਤਾ ਘੋੜਾ ਹੈ। ਇਸ ਦੀ ਪ੍ਰਜਾਤੀ ਵੀ ਨਾ ਮਾਤਰ ਦੇ ਬਰਾਬਰ ਦੀ ਬਚੀ ਹੋਈ ਹੈ। ਇਸ ਘੋੜੇ ਉੱਤੇ ਜਦੋਂ ਧੁੱਪ ਪੈਂਦੀ ਹੈ ਨਾ, ਤਾਂ ਉਦੋਂ ਇਹ ਘੋੜਾ ਸੋਨੇ ਵਾਂਗ ਚਮਕਦਾ ਹੈ। ਇਸ ਲਈ ਇਸ ਘੋੜੇ ਨੂੰ ਸਵਰਗ ਤੋਂ ਆਇਆ ਹੋਇਆ ਘੋੜਾ ਕਿਹਾ ਜਾਂਦਾ ਹੈ। ਇਹ ਇੱਦਾਂ ਦੇ ਘੋੜੇ ਬਹੁਤ ਹੀ ਰੇਅਰ ਬਚੇ ਨੇ। ਆਪਾਂ ਇਸ ਘੋੜੇ ਦੀ ਬਰੀਡ ਦੀ ਗੱਲ ਕਰੀਏ, ਨਸਲ ਦੀ ਗੱਲ ਕਰੀਏ, ਤਾਂ ਇਸ ਘੋੜੇ ਨੂੰ ਅਖਲ ਟੇਕ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਅਖਲ ਟੇਕ ਇਸ ਘੋੜੇ ਦੀ ਬਰੀਡ ਦਾ ਨਾਮ ਹੈ। ਇਸ ਬਰੀਡ ਦਾ ਨਾਮ ਹੈ ਅਖਲ ਟੇਕ। ਅਤੇ ਇਹ ਘੋੜਾ, ਜੇ ਇਸ ਘੋੜੇ ਨੂੰ ਤੁਸੀਂ ਦੇਖਣਾ ਹੈ ਤਾਂ ਇਹ ਘੋੜਾ ਤੁਹਾਨੂੰ ਤੁਰਕਮੈਨਿਸਤਾਨ ਦੇ ਵਿੱਚ ਤੁਸੀਂ ਇਸ ਘੋੜੇ ਨੂੰ ਦੇਖ ਸਕਦੇ ਹੋ, ਇਸ ਘੋੜੇ ਦੇ ਦਰਸ਼ਨ ਕਰ ਸਕਦੇ ਹੋ। ਤੁਰਕਮੈਨਿਸਤਾਨ ਦੇ ਵਿੱਚ ਇਹ ਘੋੜਾ ਪਾਇਆ ਜਾ ਸਕਦਾ ਹੈ। ਉੱਥੇ ਸਿਰਫ ਕੋਲ ਇਹ ਘੋੜਾ ਹੈ। ਇਹ ਘੋੜੇ ਦੀ ਚਮਕ ਤੁਹਾਨੂੰ ਹਿਲਾ ਕੇ ਰੱਖ ਦੇਗੀ।
ਜੇਕਰ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ, ਥੋੜ੍ਹੀ ਜਿਹੀ ਵੀ ਇਨਫੋਰਮੇਟਿਵ ਲੱਗੀ, ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਇਹ ਵੀਡੀਓ ਆਪ ਜੀ ਨੂੰ ਕਿਸ ਤਰ੍ਹਾਂ ਦੀ ਲੱਗੀ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਜਾਂਦੇ ਜਾਂਦੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ, ਕਿਉਂਕਿ ਤੁਹਾਡੇ ਇੱਕ ਛੋਟੇ ਜਿਹੇ ਲਾਈਕ ਨਾਲ ਸਾਨੂੰ ਮੋਟੀਵੇਸ਼ਨ ਦੀ ਡੋਜ਼ ਮਿਲਦੀ ਰਹਿੰਦੀ ਹੈ। ਸਾਡੇ ਉੱਤੇ ਬਹੁਤ ਵੱਡਾ ਪ੍ਰਭਾਵ ਪੈਂਦਾ ਹੈ ਤੁਹਾਡੇ ਇੱਕ ਛੋਟੇ ਜਿਹੇ ਲਾਈਕ ਦੇ ਨਾਲ। ਲਾਈਕ ਕਰਨਾ।